ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਤਨ ਦਾਸ ਡਿਬਰੂਗੜ੍ਹ ਸੁਪਰਡੈਂਟ ਦੇ ਉੱਪਰ ਜਿਹੜਾ ਯੂਏਪੀਏ ਰਾਹੀਂ ਦੇ ਤਹਿਤ ਜਿਹੜਾ ਪਰਚਾ ਦਰਜ ਹੋਇਆਗਾ, ਉਹਦੇ ਤੋਂ ਬਾਅਦ ਜਿਹੜੇ ਸਵਾਲ ਉੱਠਣੇ ਸ਼ੁਰੂ ਹੋਏ ਨੇ, ਉਹਦੇ ਬਾਰੇ ਆਪਾਂ ਅੱਜ ਵੀਡੀਓ ਕਰਦੇ ਹਾਂ। ਕੀ ਇਹ ਸਾਜ਼ਿਸ਼ ਸਰਕਾਰ ਦੀ ਹੈ? ਕੀ ਇਹ ਜੇਲ੍ਹ ਪ੍ਰਸ਼ਾਸਨ ਤੇ amritpal Singh Khalsa ਮਿਲ ਕੇ ਕੋਈ ਗੇਮ ਕਰ ਰਹੇ ਨੇ? ਕਿਉਂਕਿ ਆਡੀਓ ਜਿਹੜੀਆਂ ਬਾਹਰ ਆ ਰਹੀਆਂ ਨੇ, ਉਹਨਾਂ ਨੇ ਭੂਮਿਕਾ ਨੂੰ ਸ਼ੱਕੀ ਬਣਾਇਆਗਾ। ਪ੍ਰਸ਼ਾਸਨ ਕੀ ਜਾਣ ਕੇ ਪ੍ਰਸ਼ਾਸਨ ਵੱਲੋਂ ਕੋਈ ਇਹ ਗੇਮ ਖੇਡੀ ਗਈ ਹੈ, ਪੁਲਿਸ ਪ੍ਰਸ਼ਾਸਨ ਵੱਲੋਂ, ਯਾਨੀ ਕਿ ਬਾਹਰ ਜਦੋਂ ਪੁਲਿਸ ਆ ਕੇ ਉਹਨਾਂ ਤੋਂ ਸਮਾਨ ਫੜਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ amritpal ਦੇ ਉੱਪਰ, ਉਹਦੇ ਸਾਥੀਆਂ ਦੇ ਉੱਪਰ ਵੀ ਪਰਚਾ ਕੀਤਾ ਸੀ, ਲੇਕਿਨ ਉਸ ਤੋਂ ਕੁਝ ਦਿਨਾਂ ਬਾਅਦ ਹੀ ਜਿਹੜਾ ਸੁਪਰਡੈਂਟ ਨਿਤਨ ਦਾਸ ਜਿਹੜਾ ਹੈਗਾ, ਉਹਦੇ ਤੇ ਯੂਏਪੀਏ ਜਿਹੜਾ ਇਸ ਕੇਸ ਦੇ ਤਹਿਤ ਜਿਹੜਾ ਉਹਦੇ ਤੇ ਕੇਸ ਕੀਤਾ ਗਿਆ, ਇਹ ਦਫਾ ਲਾਈ ਗਈ ਆ। ਇਹਦਾ ਕੀ ਕਾਰਨ ਹੈਗਾ? ਇਹ ਕੀ ਜਿਹੜੀ ਫਿਰ ਭੁੱਖ ਹੜਤਾਲ ਹੈਗੀ, ਉਹਦੇ ਤੇ ਵੀ ਕੁਝ ਸਾਡੇ ਜਿਹੜੇ ਪੰਜਾਬ ਦੇ ਹੀ ਕੁਝ ਲੋਕ ਨੇਗੇ, ਉਹ ਵੀ ਸਵਾਲ ਚੁੱਕ ਰਹੇ ਨੇਗੇ ਕਿ ਇਹ ਸਾਰਾ ਕੁਝ ਮਿਲ ਕੇ ਕੀਤਾ ਜਾ ਰਿਹਾ। ਸੋ ਦੋਸਤੋ, ਇਸ ਗੱਲ ਦੇ ਉੱਪਰ ਕਰਦੇ ਹਾਂ ਆਪਾਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੈਗਾ ਕਿ ਜਿਸ ਦਿਨ ਭਾਈ amritpal Singh ਹੋਣਾਂ ਨੇ ਇਹ ਗੱਲ ਬਾਹਰ ਕੱਢੀ ਸੀਗੀ ਕਿ ਜਿਹੜੇ ਮਤਲਬ ਸਾਡੇ ਬਾਥਰੂਮਾਂ ਦੇ ਵਿੱਚ ਕੈਮਰੇ ਲਾਏ ਗਏ, ਸਾਡੇ ਆਪਣੇ ਜਿਹੜੀ ਸਾਡੀ ਬੈਰਕ ਦੇ ਵਿੱਚ ਵੀ ਕੈਮਰੇ ਲਾਏ ਗਏ ਤੇ ਬਾਥਰੂਮਾਂ ਦੇ ਵਿੱਚ ਕੈਮਰੇ ਤੇ ਹੋਰ ਜਿਹੜੇ ਆਧੁਨਿਕ ਉਹ ਸੀਗੇ ਉਹ ਫਿੱਟ ਕੀਤੇ ਗਏ ਨੇ, ਤੇ ਜਦੋਂ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਉੱਪਰ ਹੀ ਪਰਚਾ ਦਰਜ ਕਰਤਾ ਸੀਗਾ ਕਿ ਇਹਨਾਂ ਕੋਲੋਂ ਅਸੀਂ ਫੜਿਆ। ਇਸ ਦੇ ਬਾਅਦ ਸਾਰੇ ਜਿਹੜੇ ਉਹ ਆਪਣੇ ਭਾਈ amritpal Singh ਤੇ ਉਹਦੇ 10 ਸਾਥੀ ਨੇ, ਉਹ ਭੁੱਖ ਹੜਤਾਲ ਤੇ ਚਲੇ ਗਏ। ਅੱਜ ਉਹਨਾਂ ਨੂੰ ਤਕਰੀਬਨ 25 ਦਿਨ ਹੋ ਗਏ ਤੇ ਉਹਨਾਂ ਦੇ ਮਾਤਾ ਪਿਤਾ ਨੇ ਜਿਹੜੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਭੁੱਖ ਹੜਤਾਲ ਦੇ ਉੱਪਰ ਬੈਠੇ ਨੇ। ਇਹ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਵੱਲੋਂ ਤਾਂ ਆਪਣਾ ਇੱਕ ਸੰਘਰਸ਼ ਲੜਿਆ ਜਾ ਰਿਹਾ, ਪਰ ਇਸ ਗੱਲ ਦੇ ਉੱਪਰ ਕੁਝ ਲੋਕ ਸਵਾਲ ਚੱਕ ਰਹੇ ਨੇ। ਸਵਾਲ ਤਾਂ ਕਰਕੇ ਚੱਕ ਰਹੇ ਨੇਗੇ ਕਿ ਜਿਹੜਾ ਨਿਤਨ ਦਾਸ ਦੇ ਉੱਪਰ ਯੂਏਪੀਏ ਲਾਈ ਗਈ ਹੈ, ਕਿ ਇਹ ਇੱਕ ਜਿਹੜੀ ਉੱਥੇ ਦੇ ਐਸਪੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨੇ ਕਿਹਾਗਾ ਕਿ ਜਿਹੜਾ ਪ੍ਰਸ਼ਾਸਨ, ਯਾਨੀ ਨਿਤਨ ਦਾਸ ਜਿਹੜਾ ਸੁਪਰਡੈਂਟ ਤੇ ਕੁਝ ਹੋਰ ਵੀ ਉੱਥੇ ਦੇ ਜਿਹੜੇ ਅਧਿਕਾਰੀ ਨੇ ਉਹ ਗ੍ਰਿਫਤਾਰ ਕੀਤੇ ਨੇ, ਉਹਨਾਂ ਨੇ ਕਿਹਾ ਸੀਗਾ ਕਿ ਇਹ ਉਹਨਾਂ ਦੇ ਨਾਲ ਮਿਲ ਕੇ, ਯਾਨੀ ਕਿ ਭਾਈ amritpal ਉਹਨਾਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਉਹਨਾਂ ਨੇ ਕਿਹਾ ਕਿ ਇਹ ਗੇਮ ਚਲਾ ਰਹੇ ਸੀਗੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਆਡੀਓ ਬਾਹਰ ਆਈਆਂ ਸੀਗੀਆਂ, ਜਿਵੇਂ ਭਾਈ amritpal ਸਿੰਘ ਦੀ ਆਡੀਓ ਆਈ ਤੇ ਆਪਣੇ ਦੂਸਰੇ ਸਿੰਘਾਂ ਦੀਆਂ ਵੀ ਆਡੀਓ ਆਈਆਂ, ਉਹਦੇ ਤੇ ਸਵਾਲ ਚੁੱਕੇ ਗਏ ਕਿ ਇਹ ਜਿਹੜੀਆਂ ਆਡੀਓ ਨੇਗੀਆਂ ਇਹ ਜੇਲ੍ਹ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਉੱਦਾਂ ਤਾਂ ਵਾਪਸ ਆ ਨਹੀਂ ਸਕਦੀਆਂ, ਇਹ ਮਿਲ ਮਿਲਾ ਕੇ ਹੀ ਬਾਹਰ ਆ ਸਕਦੀਆਂ ਨੇਗੀਆਂ। ਉੱਦਾਂ ਤਾਂ ਆਪਾਂ ਨੂੰ ਪਤਾ ਗਾ ਕਿ ਜਿੱਥੇ ਇੰਨੀ ਸਖਤੀ ਕੀਤੀ ਗਈ ਹੋਵੇ, ਇੰਨਾ NSA ਦੇ ਤਹਿਤ ਅੰਦਰ ਬੰਦ ਹੋਣ ਐਡੀ ਦੂਰ, ਉਹਨਾਂ ਦੀਆਂ ਜਿਹੜੀਆਂ ਆਡੀਓ ਬਾਹਰ ਆਈਆਂ ਨੇਗੀਆਂ ਉਹਦੇ ਤੇ ਉਹਨਾਂ ਨੇ ਸਵਾਲ ਚੱਕੇ ਸੀਗੇ। ਪਰ ਸਵਾਲ ਤਾਂ ਹੁਣ ਪੈਦਾ ਇਹ ਹੁੰਦਾਗਾ ਕਿ ਕੀ ਇਹ ਜਿਹੜਾ ਜੇਲ੍ਹ ਪ੍ਰਸ਼ਾਸਨ ਹੈਗਾ ਉਹ amritpal ਸਿੰਘ ਉਹਨਾਂ ਦੇ ਨਾਲ ਰਲ ਕੇ ਕਿਉਂ ਗੇਮ ਖੇਡੂਗਾ, ਉਹ ਕਿਉਂ ਸਾਜ਼ਿਸ਼ ਕਰੂਗਾ? ਜਿਹੜਾ ਜੇਲ੍ਹ ਸੁਪਰਡੈਂਟ ਹੈਗਾ ਜਾਂ ਪ੍ਰਸ਼ਾਸਨ ਬਾਕੀ ਦਾ ਹੈਗਾ, ਉਹ ਕਿਉਂ ਭਾਈ amritpal ਸਿੰਘ ਉਹਨਾਂ ਦੇ ਨਾਲ ਰਲ ਕੇ ਕੋਈ ਗੇਮ ਖੇਡੂਗਾ? ਕਿਉਂਕਿ ਉਹਨਾਂ ਨੂੰ ਤਾਂ ਇਹਦੇ ਵਿੱਚ ਕੋਈ ਲਾਭ ਹੋ ਨਹੀਂ ਸਕਦਾ ਹੈਗਾ। ਉਹਨਾਂ ਨੂੰ ਜੇ ਆਪਾਂ ਕਹੀਏ ਵੀ ਉਹ ਕੋਈ ਰਲ ਕੇ ਗੇਮ ਖੇਡਦੇ ਨੇ, ਫਿਰ ਉਹ ਭੁੱਖ ਹੜਤਾਲ ਤੇ ਵੀ ਸਵਾਲ ਚੱਕਣੇ ਤੇ। ਲੇਕਿਨ ਜਦੋਂ ਕਿ ਇਹ ਗੱਲ ਹੈ ਜਿਹੜੀ, ਇਹ ਗੱਲ ਜੋ ਵੀ ਲੱਗ ਰਹੀ ਹੈ, ਜਿਸ ਵੀ ਚਾਹੇ ਏਜੰਸੀਆਂ ਨੇ ਜਿਹੜੀਆਂ ਨੇ ਵੀ ਕਰਵਾਇਆ, ਚਾਹੇ ਪੰਜਾਬ ਸਰਕਾਰ ਨੇ ਕਰਾਇਆ, ਲੇਕਿਨ ਕਰਵਾਇਆ ਕੋਈ ਵੱਡੀ, ਆਪਾਂ ਇਹਦੇ 'ਚ ਕਹਿ ਸਕਦੇ ਹਾਂ ਕੋਈ ਵੱਡੀ ਕੋਈ ਗੇਮ ਹੋ ਸਕਦੀ ਆ ਜਿਹਦੇ 'ਚ ਉਹਨਾਂ ਨੇ ਇਹਨਾਂ ਨੂੰ ਵੀ ਉਲਝਾ ਲਿਆ ਤੇ ਨਾਲ ਸੁਪਰਡੈਂਟ ਨੂੰ ਵੀ ਉਲਝਾ ਲਿਆ, ਕਿਉਂਕਿ ਮੇਨ ਕਾਰਨ ਹੈ ਜਿਹੜਾ ਉਹ NSA ਨੂੰ ਵਧਾਉਣਾ ਹੈਗਾ। ਕਿਉਂਕਿ ਅਗਰ ਆਪਾਂ ਦੇਖੀਏ ਕਿ ਉਹਨਾਂ ਦੇ ਕਹਿਣ ਅਨੁਸਾਰ ਕਿ ਇਹ ਇਹਨਾਂ ਨੇ ਗੇਮ ਖੇਡੀ ਆ, ਉਹਨਾਂ ਦਾ ਤਾਂ ਸਾਲ ਪੂਰਾ ਹੀ ਹੋਣ ਵਾਲਾ ਸੀਗਾ, ਉਹ ਕਿਉਂ ਗੇਮ ਖੇਡਣਗੇ, ਉਹਨਾਂ ਨੂੰ ਕੀ ਲੋੜ ਪਈ ਹੈਗੀ? ਇੱਕ ਸਾਲ ਉਹਨਾਂ ਦਾ ਕੁਝ ਦਿਨਾਂ ਬਾਅਦ ਪੂਰਾ ਹੋ ਜਾਣਾ ਸੀਗਾ ਤੇ ਆਪਣਾ ਜੇਲ੍ਹ ਪ੍ਰਸ਼ਾਸਨ ਨੂੰ ਵੀ ਕੀ ਲੋੜ ਆ, ਜਦੋਂ ਸਾਲ ਉਹਨਾਂ ਦਾ ਨਿਕਲ ਗਿਆ ਸੀਗਾ, ਉਹ ਕਿਉਂ ਆਪਣੀ ਨੌਕਰੀ ਨੂੰ ਖਤਰੇ ਦੇ ਵਿੱਚ ਪਾਉਣਗੇ ਤੇ ਕਿਉਂ ਆਪਣੇ ਉੱਪਰ ਪਰਚੇ ਦਰਜ ਕਰਾਉਣਗੇ? ਇਹ ਜਿਹੜੀ ਮਤਲਬ ਗੇਮ ਹੈਗੀ ਇਹ ਤਾਂ ਕਿਸੇ ਹੋਰ ਹੀ ਤਾਕਤਾਂ ਵੱਲੋਂ ਖੇਡੀ ਹੋਈ ਲੱਗਦੀ ਆ। ਬਾਕੀ ਤਾਂ ਹੁਣ ਇਹ ਕਲੀਅਰ ਹੋ ਜਾਣਾਗਾ ਜੇਕਰ ਉਹਨਾਂ ਦੀ ਰਿਹਾਈ ਹੋ ਜਾਂਦੀ ਹੈ ਜਾਂ ਫਿਰ ਰਿਹਾਈ ਨਹੀਂ ਹੁੰਦੀ। ਜੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਹਨਾਂ ਦੇ ਉੱਪਰ ਇਸੇ ਗੱਲ ਨੂੰ ਲੈ ਕੇ ਹੀ ਆਪਣਾ ਜਿਹੜਾ ਉਹਨਾਂ ਦੀ NSA ਵਧਾ ਦਿੱਤੀ ਗਈ, ਜੋ ਕਿ ਲੱਗਦਾ ਹੈਗਾ ਕਿ ਇਹ ਇਸੇ ਗੱਲ ਨੂੰ ਲੈ ਕੇ ਹੀ ਉਹਨਾਂ ਦੀ NSA ਜਿਹੜੀ ਵਧਾਈ ਜਾਊਗੀ, ਕਿਉਂਕਿ ਨਿਤਨ ਦਾਸ ਦਾ ਜਿਹੜਾ ਮਤਲਬ ਇਸ ਤਰ੍ਹਾਂ UAPA ਲਾਉਣਾ, ਇਸ ਬਿਲਕੁਲ ਇਹ ਗੱਲ ਕਲੀਅਰ ਲੱਗਦੀ ਹੈਗੀ ਕਿ ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਜਿਹੜੀ NSA ਆ ਉਹਦੇ 'ਚ ਵਾਧਾ ਕਰਨਾ ਲਾਜ਼ਮੀ। ਪਰ ਨਾਲ ਗੱਲ ਤਾਂ ਇਹ ਹੈ ਕਿ ਇੱਥੇ ਜਿਹੜੀ ਆਪਣੇ ਰਣਜੀਤ ਸਿੰਘ ਕੁੱਕੀ ਗਿੱਲ ਹੋਣੀ ਜਾਂ ਹੋਰ ਵੀ ਕਈ ਲੋਕ ਨੇ ਜਿਹੜੇ ਮਤਲਬ ਉਹ ਇਹਨਾਂ ਗੱਲਾਂ ਦੇ ਉੱਪਰ ਸਵਾਲ ਉਠਾਉਂਦੇ ਨੇ, ਤੇ ਉਹ ਭਾਈ amritpal ਸਿੰਘ ਉਹਨਾਂ ਦੇ ਵੀ ਉਹਨਾਂ ਨੇ ਪਿਛਲੇ ਦਿਨੀ ਸਵਾਲ ਉਠਾਏ ਕਿ ਇਹਨਾਂ ਦੇ ਮਾਤਾ ਪਿਤਾ ਜਿੱਥੇ ਸੰਘਰਸ਼ ਕਰ ਰਹੇ ਨੇ ਉਹ ਜਾ ਕੇ ਮੋਹਾਲੀ ਜਿਹੜੇ ਦੂਸਰੇ ਸਿੰਘਾਂ ਦਾ ਮੋਰਚਾ ਚੱਲਦਾ ਉੱਥੇ ਕਿਉਂ ਨਹੀਂ ਕਰਦੇ? ਤੇ ਉਹਨਾਂ ਨੇ ਜੇਲ੍ਹ ਪ੍ਰਸ਼ਾਸਨ ਵਾਲੀ ਗੱਲ ਵੀ, ਨਿਤਿਨ ਵਾਲੀ ਗੱਲ ਦੇ ਉੱਪਰ ਵੀ ਜਿਹੜਾ ਸੁਪਰਡੈਂਟ ਗ੍ਰਿਫਤਾਰ ਕੀਤਾ, ਇਹਦੇ ਤੇ ਵੀ ਉਹਨਾਂ ਨੇ ਸਵਾਲ ਉਠਾਏ ਨੇਗੇ। ਤੇ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਸਿੱਖ ਕੈਦੀ ਪਹਿਲੇ ਨੇ, ਜਿਹੜੇ 30-30 ਸਾਲਾਂ ਤੋਂ ਬੰਦ ਨੇਗੇ, ਉਹਨਾਂ ਦੇ ਨਾਲ ਰਲ ਕੇ ਕਿਉਂ ਨਹੀਂ ਮਤਲਬ ਜਿਹੜਾ ਸੰਘਰਸ਼ ਕੀਤਾ ਜਾਂਦਾ। ਹੁਣ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਉਹ ਇਸ ਤਰ੍ਹਾਂ ਦੇ ਸਵਾਲ ਕਿਉਂ ਉਠਾਉਂਦੇ ਨੇ, ਪਰ ਲੇਕਿਨ ਗੱਲ ਤਾਂ ਮੇਨ ਜਿਹੜੀ ਹੈਗੀ ਆ, ਮੇਨ ਗੱਲ ਤਾਂ ਇਹੀ ਹੈਗੀ ਕਿ ਇਹ ਜਿੰਨਾ ਐਪੀਸੋਡ ਹੋਇਆ ਹੈਗਾ, ਇਹਦੇ ਪਿੱਛੇ ਕੌਣ ਹੈਗਾ, ਕੀ ਮਤਲਬ ਇਹਦੇ ਚ amritpal ਸਿੰਘ ਉਹਨਾਂ ਨੂੰ ਕੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਅਗਰ ਉਹਨਾਂ ਦਾ ਸਾਲ ਲੰਘ ਗਿਆ ਸੀਗਾ, ਉਹ ਕਿਉਂ ਇਸ ਤਰ੍ਹਾਂ ਦੀ ਆਪਦੇ ਆਪ ਆਪਦੇ ਮਤਲਬ ਗੱਲ ਦੇ ਵਿੱਚ ਸਾਜ਼ਿਸ਼ ਪਾਉਣਗੇ ਜਾਂ ਉਹਨਾਂ ਨਾਲ ਮਿਲ ਕੇ ਕੋਈ ਇਹੋ ਜਿਹੀ ਗੇਮ ਖੇਡਣਗੇ ਕਿ ਜਿਹਦੇ ਨਾਲ ਉਹਨਾਂ ਦਾ ਬਿਲਕੁਲ ਲੰਘਿਆ ਹੋਇਆ ਸਾਲ ਉਹ ਦੁਬਾਰਾ ਉਹਨੂੰ ਵਿਵਾਦਾਂ ਦੇ ਵਿੱਚ ਕਿਉਂ ਲੈ ਕੇ ਆਉਣਗੇ। ਨਾ ਕੋਈ ਜੇਲ੍ਹ ਸੁਪਰਡੈਂਟ ਵਾਲੀ ਲੱਗਦੀ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੂੰ ਕਿਸੇ ਵੱਡੀ ਤਾਕਤ ਵੱਲੋਂ ਉਲਝਾਇਆ ਗਿਆ ਜਿਹੜਾ ਹੈਗਾ, ਉਹ ਬਿਲਕੁਲ ਕਲੀਅਰ ਦਿਖਾਈ ਦਿੰਦਾ ਗਾ ਕਿ ਕਿਉਂਕਿ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਏਜੰਸੀਆਂ ਜਾਂ ਕੋਈ ਹੋਰ ਜਦੋਂ ਉਹਨਾਂ ਨੇ ਕਿਸੇ ਨੂੰ ਉਲਝਾਉਣਾ ਹੁੰਦਾ ਤਾਂ ਉਹ ਆਪਦੇ ਛੋਟੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਉਹਨਾਂ ਦੀ ਬਲੀ ਦੇ ਦਿੰਦੇ ਨੇ। ਇਹ ਮਤਲਬ ਜਿਵੇਂ ਜੇਲ੍ਹ ਸੁਪਰਡੈਂਟ ਦੀ ਬਲੀ ਦੇਣਾ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਉਹਦੇ ਤੇ UAPA ਲਾ ਕੇ ਇੱਕ ਵਾਰੀ ਉਹਨੂੰ ਉਹਨਾਂ ਨੇ ਅੰਦਰ ਕਰਕੇ ਉਦੋਂ ਬਾਅਦ ਇਹਨਾਂ ਦੀ NSA ਵਧਾ ਕੇ ਉਸ ਤੋਂ ਬਾਅਦ ਉਹਦਾ ਪਰਚਾ ਜਿਹੜਾ ਕੈਂਸਲ ਕਰ ਦੇਣਗੇ ਤੇ ਉਹਨੂੰ ਦੁਬਾਰਾ ਬਹਾਲ ਕਰ ਦੇਣਗੇ। ਅਸਾਮ ਦੇ ਵਿੱਚ ਹੋਈ ਹੋਈ ਕੋਈ ਵੀ ਬਹਾਲੀ ਦਾ ਜੇ ਆਪਾਂ ਕਹੀਏ, ਆਪਣੇ ਇੱਥੇ ਪੰਜਾਬ ਦੇ ਵਿੱਚ ਪਤਾ ਵੀ ਨਹੀਂ ਲੱਗਣਾ ਕਿਸੇ ਨੂੰ। ਸੋ ਇਸ ਕਰਕੇ ਇਹ ਜਿਹੜੀ ਜੋ ਵੀ ਸਾਜ਼ਿਸ਼ ਹੈਗੀ ਆ, ਇਹਦਾ ਜਿਹੜਾ ਅਸਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਭਾਈ amritpal ਸਿੰਘ ਉਹਨਾਂ ਦੀ ਰਿਹਾਈ ਹੁੰਦੀ ਆ, ਉਸ ਤੋਂ ਬਾਅਦ ਹੀ ਇਹ ਗੱਲ ਕਲੀਅਰ ਹੋਣੀ ਹੈਗੀ ਕਿ ਇਹ ਗੱਲ ਜਿਹੜੀ ਹੈਗੀ ਆ ਕਿਵੇਂ ਹੋਈ ਸੀਗੀ, ਕਿਉਂਕਿ ਉਹ ਆ ਕੇ ਹੀ ਦੱਸ ਸਕਦੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਆਡੀਓ ਵਾਇਰਲ ਹੋਈਆਂ ਨੇਗੀਆਂ, ਉਹ ਆਡੀਓ ਵਾਇਰਲ ਕਿਵੇਂ ਹੋਈਆਂ ਨੇ। ਕਿਉਂਕਿ ਇਹ ਗੱਲ ਤਾਂ ਜ਼ਰੂਰ ਥੋੜੀ ਸ਼ੱਕੀ ਹੈਗੀ ਕਿ ਆਡੀਓ ਜਿਹੜੀ ਜੇਲ੍ਹ ਦੇ ਵਿੱਚੋਂ ਆ ਜਾਣੀ ਬੜੀਆਂ ਆਰਾਮ ਨਾਲ, ਇੱਕ ਦੇ ਇੱਕ ਨਹੀਂ ਮਤਲਬ ਕਈ ਆਡੀਓ ਉੱਪਰ ਥੱਲੇ ਵਾਇਰਲ ਹੋਈਆਂ ਨੇ, ਸਾਰੇ ਸਿੰਘਾਂ ਦੀਆਂ ਵਾਇਰਲ ਹੋਈਆਂ ਨੇ, ਜਦੋਂ ਕਿ ਪਹਿਲਾਂ ਸਾਲ ਪਹਿਲਾਂ ਨਹੀਂ ਹੋਈਆਂ। ਜਿਵੇਂ ਇਹ ਕੁੱਕੀ ਗਿੱਲ ਨੇ ਵੀ ਕਿਹਾ ਕਿ ਦੂਜੇ ਸਿੰਘਾਂ ਦੀ ਅੱਜ ਤੋਂ 30-30 ਸਾਲਾਂ ਤੋਂ ਬੈਠੇ ਨੇ, ਉਹਨਾਂ ਦੀ ਨਹੀਂ ਕਦੇ ਵਾਇਰਲ ਹੋਈ ਹੈਗੀ, ਜਾਂ ਉਹਨਾਂ ਨੇ ਹਵਾਰੇ ਦੀ ਗੱਲ ਕਰੀ, ਜਗਤਾਰ ਸਿੰਘ ਹਵਾਰੇ ਉਹਨਾਂ ਦੀ ਹੁਣ ਤੱਕ ਕਦੇ ਕੋਈ ਆਡੀਓ ਵਾਇਰਲ ਨਹੀਂ ਹੋਈ, ਇਹਨਾਂ ਦੀਆਂ ਆਡੀਓ ਵਾਇਰਲ ਕਿਵੇਂ ਹੋ ਗਈਆਂ? ਸੋ ਇਹ ਗੱਲ ਤਾਂ ਉਹ ਆ ਕੇ ਦੱਸਣਗੇ ਜਦੋਂ ਬਾਹਰ ਆਉਣਗੇ ਕਿ ਇਹ ਆਡੀਓ ਕਿਵੇਂ ਵਾਇਰਲ ਹੋਈਆਂ ਸੀ, ਜਾਂ ਤਾਂ ਉਹਨਾਂ ਨੇ ਟੈਲੀਫੋਨ ਬਾਹਰ ਕੀਤਾ ਤੇ ਬਾਹਰ ਜਿਹਦੇ ਨਾਲ ਉਹ ਟੈਲੀਫੋਨ ਤੇ ਗੱਲਾਂ ਕਰਦੇ ਨੇ ਉਹ ਵੀ ਮਤਲਬ ਰਿਕਾਰਡਿੰਗ ਹੋ ਕੇ ਉਹਨਾਂ ਦੇ ਮੋਬਾਈਲ ਦੇ ਉੱਪਰ ਉਹ ਵੀ ਆਡੀਓ ਵਾਇਰਲ ਹੋ ਸਕਦੀ ਆ। ਤੇ ਮਤਲਬ ਲੇਕਿਨ ਜਿਹੜੀ ਦੂਸਰੇ ਹੈਗੇ ਨੇ ਜਿਹੜੇ ਫਿਲਮ ਕਲਾਕਾਰ ਸੀਗੇ, ਉਹਨਾਂ ਵਾਲੀ ਜਿਹੜੀ ਆਡੀਓ ਹੈਗੀ ਆ ਜਾਂ ਇੱਕ amritpal ਵਾਲੀ ਆਡੀਓ ਆ, ਉਹ ਤਾਂ ਨਹੀਂ ਲੱਗਦੀ ਟੈਲੀਫੋਨ ਵਾਲੀ।
ਉਹ ਬਾਜੇਕੇ ਵਾਲੇ ਪ੍ਰਧਾਨ ਮੰਤਰੀ ਵਾਲੀ ਜਿਹੜੀ ਹੈਗੀ ਆ, ਉਹ ਤਾਂ ਟੈਲੀਫੋਨ ਤੇ ਆਡੀਓ ਮਤਲਬ ਉਹ ਹੋਈ ਹੋਈ ਆ, ਲੇਕਿਨ ਜਿਹੜਾ ਇਹ ਦੋ ਆਡੀਓ ਆਈਆਂ ਸੀਗੀਆਂ, ਉਹ ਆਡੀਓ ਮਤਲਬ ਬਣਾਈਆਂ ਲੱਗਦੀਆਂ ਨੇ, ਟੇਪ ਕੀਤੀਆਂ ਹੋਈਆਂ ਨੇਗੀਆਂ, ਪਰ ਉਹਦੀ ਜਿਹੜੀ ਅਸਲੀਅਤ ਹੈਗੀ ਉਹ ਆ ਕੇ ਖੁਦ ਦੱਸਣਗੇ। ਤੇ ਜੇਕਰ ਉਹਨਾਂ ਦੇ ਉੱਪਰ NSA ਲਾ ਕੇ ਵਾਧਾ ਕਰ ਦਿੱਤਾ ਜਾਂਦਾਗਾ, ਫਿਰ ਤਾਂ ਇਹ ਗੱਲ ਬਿਲਕੁਲ ਕਲੀਅਰ ਹੋ ਜਾਣੀ ਆ ਕਿ ਜਿਹੜੀ ਇਹ ਸਾਰੀ ਸਾਜ਼ਿਸ਼ ਕਿਸ ਦੀ ਹੈ, ਕਿਉਂਕਿ 24 ਸਿਰ ਦੇ ਉੱਪਰ ਖੜੀ ਹੈ। 2-3 ਦਿਨਾਂ ਦੇ ਵਿੱਚ ਜਿਹੜਾ ਚੋਣ ਉਹ ਲੱਗਣ ਜਾ ਰਿਹਾ ਹੈਗਾ ਕੋਡ, ਤੇ ਇਹ ਮੇਨ ਮਤਲਬ ਆਪਾਂ ਨੂੰ ਪਤਾ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਬਾਹਰ ਆਉਣ ਦੀ ਖਾਤਰ ਇਹ ਸਰਕਾਰ ਜਾਂ ਕਿਹੜੀ ਪਾਰਟੀ ਦੇ ਉਲਟ ਜਾਣਾ ਗਾ, ਇਹ ਆਪਾਂ ਸਭ ਜਾਣਦੇ ਹਾਂ ਕਿ ਅਗਰ ਹੁਣ amritpal ਹੁਣੀ ਬਾਹਰ ਆ ਗਏ ਤਾਂ ਉਹਦਾ ਜਿਹੜਾ ਨੁਕਸਾਨ ਹੈ ਉਹ ਕਿਹਨਾਂ ਨੂੰ ਹੋਣਾ ਸੀਗਾ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਵੇਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।